ਹੁਣ ਆ ਗਈ ਕੋਲ।
ਉਹ ਟਰਾਲੀ ਆ, ਮੋਟਰ ਆ ਲੈ। ਉਹ ਗੱਡੀ ਵਾਲਾ ਨਿਕਲ ਗਿਆ।
ਗੱਡੀ ਤਾਂ ਖੜੀ
ਉਹ ਕੁੱਤਾ ਭੱਜਿਆ ਜਾਂਦਾ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਤਨਵੀਰ ਸਿੰਘ ਹੈ ਜੀ।
ਅੱਛਾ ਵੀਰ ਜੀ, ਕੀ ਅ, ਹਾਦਸਾ ਵਾਪਰਿਆ ਸੀ?
ਇਹ ਮੇਰੇ ਪਿੰਡ ਦਾ ਮੁੰਡਾ ਸੀਗਾ ਜੀ। ਦੋ ਜਾਣੇ ਉਧਰੋਂ ਆਉਂਦੇ ਸੀਗੇ ਤੇ ਰੇਤੇ ਵਾਲੀ ਟਰਾਲੀ ਸੀਗੀ, ਖੰਨੇ ਸਾਈਡ ਤੋਂ ਮਰੇਲਕੋਟਲਾ ਵੱਲ ਨੂੰ ਜਾਂਦੀ, ਮਰੇਲਕੋਟਲਾ ਰੋਡ ਦੇ ਉੱਪਰ, ਤੇ ਮਰੇਲਕੋਟਲਾ ਵੱਲੋਂ ਗੱਡੀ ਆ ਰਹੀ ਸੀਗੀ ਜੀ। ਇਹ ਉਧਰੋਂ ਓਵਰਟੇਕ ਕਰਨ ਲੱਗੇ ਤੇ ਗੱਡੀ ਨੇ ਇਹਨਾਂ ਨੂੰ ਚੱਕ ਕੇ ਮਾਰਿਆ। ਇਹ ਟਰਾਲੀ ਦੇ ਪਿਛਲੇ ਟਾਇਰਾਂ ਥੱਲੇ ਆ ਗਏ ਤੇ ਮੇਰੇ ਪਿੰਡ ਦੇ ਇੱਕ ਮੁੰਡੇ ਦੀ ਮੌਕੇ ਤੇ ਡੈਥ ਹੋ ਗਈ ਜੀ, ਇੱਕ ਜ਼ਖਮੀ ਹੋਇਆ ਹੈ। ਹਾਂਜੀ।
ਨਾਮ ਵਗੈਰਾ ਕੁਝ ਪਤਾ?
ਉਹਦਾ ਨਾਮ ਕੁਲਵਿੰਦਰ ਸਿੰਘ ਕਾਕਾ ਕਹਿੰਦੇ ਆ ਜੀ ਉਹਨੂੰ।
ਕਿੰਨੀ ਕੁ ਉਮਰ ਕਿੰਨੀ ਕੁ ਹੋਊਗੀ ਜੀ?
ਉਮਰ ਹੋਊਗੀ ਜੀ ਉਹਦੀ ਪੈਂਤੀ ਸੈਂਤੀ ਕੁ ਸਾਲ ਦੀ। ਹਾਂਜੀ।
ਦੂਜਾ ਮੁੰਡਾ ਠੀਕ ਹੈ?
ਹਾਂਜੀ, ਦੂਜਾ ਮੁੰਡਾ ਠੀਕ ਹੈ ਜੀ।
ਜੀ ਤੁਹਾਡਾ?
ਮੇਰਾ ਨਾਮ ਸੋਹਣ ਸਿੰਘ ਹੈ ਜੀ।
ਅੱਛਾ, ਕੌਣ ਸੀਗਾ ਇਹ ਮੁੰਡਾ?
ਇਹ ਮੇਰੇ ਮਾਸੀ ਦਾ ਬੇਟਾ ਜੀ।
ਅੱਛਾ, ਕਿੱਦਾਂ ਹੋਇਆ ਐਕਸੀਡੈਂਟ, ਕੁਝ ਪਤਾ?
ਇੱਥੇ ਰੋਡ ਦੇ ਉੱਤੇ, ਬਾਕੀ ਨਹੀਂ ਮੈਨੂੰ ਪਤਾ ਜੇ, ਕਲੀਅਰ ਨਹੀਂ ਹੈਗਾ ਰੋਡ ਦੇ ਉੱਤੇ।
ਆ ਰਿਹਾ ਸੀ ਖੰਨੇ ਨੂੰ ਜਾਂ ਜਾ ਰਿਹਾ ਸੀ?
ਇਹ ਆਪਣਾ ਮੈਨੂੰ ਇਹ ਆਪਣਾ ਕਲੀਅਰ ਨਹੀਂ ਹੈਗਾ, ਜਾਣੀ ਉਹ ਗੱਡੀ ਫੇਟ ਮਾਰ ਕੇ ਗਈ ਆ।
ਇਕੱਲਾ ਸੀ ਜਾਂ ਨਾਲ ਸੀ?
ਇੱਕ ਨਾਲ ਸੀ ਔਰ ਭਤੀਜਾ ਸੀ।
ਤੇ ਪਰਿਵਾਰ ਚ ਕੌਣ ਕੌਣ?
ਤਿੰਨ ਕੁੜੀਆਂ ਨੇ, ਇੱਕ ਘਰ ਵਾਲੀ ਆ, ਇੱਕ ਮੰਮਾ ਆਪਣਾ ਮਾਸੀ ਆ ਇੱਕ।
ਕਮਾਉਣ ਵਾਲਾ?
ਇਹੀ ਸੀ ਮੇਨ ਬੰਦਾ।
ਕੀ ਕੰਮ ਕੀ ਕਰਦਾ?
ਦਿਹਾੜੀ ਜੋਤੇ ਹੀ ਕਰਦਾ ਸੀ।
ਇਹਦਾ ਪਤਾ ਹੀ ਨਹੀਂ ਲੱਗਿਆ, ਇਹਦਾ ਪਰਿਓ ਜਾਂ ਗੱਡੀ 'ਚ ਲੱਗੇ ਨੇ, ਪਤਾ ਹੀ ਨਹੀਂ ਲੱਗਿਆ। ਕਹਿੰਦੇ ਵੀ ਕੀ ਕਿਵੇਂ ਹੋਇਆ। ਆਏ ਕਿੱਧਰੋਂ ਨੇ? ਇਧਰੋਂ ਆਏ ਨੇ, ਅਰੇ ਗੱਡੀ 'ਚ ਲੱਗੇ, ਗੱਡੀ 'ਚ ਲੱਗ ਕੇ
ਇਹਨਾਂ ਨੂੰ ਗੱਡੀ ਆ ਚੜੀ, ਉਹ ਤੇਜ਼ ਆਉਂਦੀ, ਉਹ ਆਪਣੀ ਸਾਈਡ
ਥੱਲੇ ਆ ਗਏ। ਗੱਡੀ ਨਾਲ ਫੇਟ ਵੱਜ ਗਈ ਟਰਾਲੀ ਪਿਛਲੇ, ਹਾਂ, ਟਰਾਲੀ ਦੇ ਟਾਇਰਾਂ ਥੱਲੇ ਪਿੱਛੇ ਆ ਗਏ। ਬਸ ਗੱਲ ਇੰਨੀ ਆ, ਇਹ ਉਹਨੂੰ ਟਰਾਲੀ ਨੂੰ ਕ੍ਰਾਸ ਕਰਨਾ, ਟਰਾਲੀ ਹੌਲੀ ਹੁੰਦੀ ਹੈ।
ਹਾਂ।
ਉਰੇ ਕੈਮਰਾ ਵੀਰੇ।
ਓਏ ਤੈਨੇ ਧੀਆਂ ਜਾਣੇ ਆਇਆ ਮੇਰੇ, ਉਹ ਬੜੇ ਦੂਰ ਦਾ ਦੇਖਦਾ ਓਏ ਵੀਰੇ, ਲੈ ਗਿਆ ਓਏ, ਲੈ ਗਿਆ।
ਪਾਣੀ ਪੀ ਲਾ ਕਾਕੇ, ਪਾਣੀ ਪੀ ਲਾ ਵੀਰੇ, ਪਾਣੀ ਪੀ ਲਾ ਕਾਕੇ, ਥੋੜਾ ਪਾਣੀ ਤਾਂ ਪੀ ਲਾ, ਥੋੜਾ ਪੀ ਲਾ ਵੀਰ ਬਣ ਕੇ।
ਅਰੇ ਗੋਲੇ।